ਸਕੂਨ ਮੈਨੂੰ ਲੱਗਦਾ ਸ਼ੁਰੂ ਹੀ ਇੱਥੋਂ ਹੁੰਦਾ ਜੀ। ਤੇ ਮਤਲਬ ਜਿੰਨੀ ਵਾਰੀ ਮੈਂ ਡੈਡੀ ਨਾਲ, ਮਤਲਬ ਫੈਮਿਲੀ ਨਾਲ ਹੁੰਦੇ ਸੀਗੇ ਉਰੇ, ਇੱਦਾਂ ਕਦੇ ਹੋਇਆ ਹੀ ਨਹੀਂ ਵੀ ਅਸੀਂ ਅੰਮ੍ਰਿਤਸਰ ਆਏ ਹਾਂ ਤੇ ਕਦੇ ਦਰਸ਼ਨ ਕਰਨ ਆਏ ਹੋਈਏ। ਸੋ ਅੱਜ ਮੇਰੀ ਪ੍ਰਮੋਸ਼ਨ ਚੱਲ ਰਹੀ ਸੀਗੀ ਕਿਤੇ, ਤੇ ਮੈਨੂੰ ਉਹ ਉੱਧਰੋਂ ਅਸੀਂ ਨਾ ਬਿਲਕੁਲ ਐਂਡ 'ਤੇ ਸੀਗੇ, ਮਤਲਬ ਐਗਜ਼ਿਟ 'ਤੇ ਸੀਗੇ ਅੰਮ੍ਰਿਤਸਰ ਦੇ, ਤੇ ਮੈਂ ਨਾ ਬਾਈ ਨੂੰ ਕਹਿਣ ਲੱਗ ਗਿਆ, ਮੈਂ ਕਿਹਾ ਯਾਰ ਨਹੀਂ ਵੀ ਜੀਅ ਨਹੀਂ ਕਰਦਾ ਇੱਦਾਂ ਜਾਣ ਦਾ। ਸੋ ਮਤਲਬ ਇੰਨਾ ਫਿਰ ਮੈਂ ਸਰਬਜੀਤ ਭਾਜੀ ਹੁਣਾਂ ਨੂੰ ਕਾਲ ਕੀਤੀ, ਮੈਂ ਕਿਹਾ ਭਾਜੀ ਮੈਂ ਆ ਰਿਹਾ। ਫਿਰ ਭਾਜੀ ਹੁਣਾਂ ਨਾਲ ਹੁਣ ਦਰਸ਼ਨ ਹੋਏ, ਤੇ ਮਤਲਬ ਇਹਦੇ ਤੋਂ ਉੱਤੇ ਤਾਂ ਕੋਈ ਗੱਲ ਹੀ ਹੈ ਨਹੀਂ ਭਾਜੀ, ਵੀ ਇੰਨਾ ਸਕੂਨ ਤੇ ਦਰਬਾਰ ਸਾਹਿਬ ਤਾਂ ਮਤਲਬ ਆ ਕੇ ਇੱਕ ਠਹਿਰਾਵ ਤੇ ਬਸ ਸ਼ਬਦ ਹੀ ਨਹੀਂ ਹੈਗੇ ਭਾਜੀ ਮਤਲਬ।
ਚਲੋ।
ਹਾਂਜੀ ਭਾਜੀ, ਉਹ ਚਲੋ ਫਿਲਮ ਸਾਡੀ ਛੱਬੀ ਨੂੰ ਆ ਰਹੀ ਹੈ ਜੀ, ਛੱਬੀ ਨੂੰ, ਬਟ ਮੈਂ ਸੱਚੀ ਦੱਸਾਂ ਇੱਥੇ ਮੈਂ ਸਿਰਫ ਆਪਣੇ ਮਤਲਬ ਆਪਣੇ ਦਿਲ ਲਈ ਆਇਆ, ਜਾਂ ਤੁਸੀਂ ਲਾ ਲਓ ਅਰਦਾਸ ਕਰਨ ਲਈ ਡੈਡੀ ਹੁਣਾਂ ਦੀ।
ਕਿ ਫਿਲਮ ਵੀ ਤੁਹਾਡੀ ਧਾਰਮਿਕ ਰਿਲੇਟਡ ਹੈ, ਤੁਸੀਂ ਯਾਤਰਾ ਕਰਦੇ ਹੋ।
ਜੀ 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 ਹਾਂਜੀ, ਧਾਰਮਿਕ ਰਿਲੇਟਡ ਹੀ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜੀ, ਬੇਸ਼ੱਕ ਰੱਬ ਨੂੰ ਧਿਆਉਣ ਦੇ ਰਾਹ ਅੱਡ ਅੱਡ ਹੋ ਸਕਦੇ ਆ, ਮੰਜ਼ਿਲ ਇੱਕੋ ਹੀ ਹੈ, ਹੈ ਨਾ। ਬੇਸ਼ੱਕ ਦੀ ਤੁਸੀਂ ਮੰਦਰ ਦੇ ਨਾਲ ਦਰਸ਼ਨ ਕਰੋ, ਬੇਸ਼ੱਕ ਦੀ ਤੁਸੀਂ ਗੁਰਦੁਆਰਾ ਸਾਹਿਬ ਦੇ ਨਾਲ ਦਰਸ਼ਨ ਕਰੋ, ਹੈ ਨਾ, ਮਸਜਿਦ ਮਸੀਤ ਕਰੋ, ਜੋ ਮਰਜ਼ੀ ਕਰੋ ਤੁਸੀਂ, ਬਸ ਮੰਜ਼ਿਲ ਇੱਕੋ ਆ। ਸੋ ਪਰਮਾਤਮਾ ਦੀ ਕਿਰਪਾ ਜੀ ਕਿ ਇੱਥੇ ਦਰਸ਼ਨ ਹੋਏ ਨੇ ਤੇ ਆਨੰਦ ਆਇਆ। ਜਦੋਂ ਪੀੜ ਪੈਂਦੀ ਹੈ ਨਾ, ਉਦੋਂ ਦੋ ਹੀ ਚੀਜ਼ਾਂ ਹੁੰਦੀਆਂ, ਮੈਂ ਬਾਈ ਨੂੰ ਵੀ ਦੱਸ ਰਿਹਾ ਸੀਗਾ ਵੀ ਜਾਂ ਤਾਂ ਬੰਦਾ ਡੋਲ ਜਾਂਦਾ ਤੇ ਜਾਂ ਬਿਲਕੁਲ ਹੀ ਪੱਕਾ ਹੋ ਜਾਂਦਾ ਇੱਧਰਲੇ ਪਾਸੇ। ਸੋ ਪਰਮਾਤਮਾ ਦੀ ਕਿਰਪਾ ਜੀ, ਇੱਧਰਲੇ ਪਾਸੇ ਹੋਰ ਪੱਕੇ ਹੀ ਹੋਏ ਆ। ਸੋ ਪਰਮਾਤਮਾ ਇੱਦਾਂ ਹੀ ਵਿਸ਼ਵਾਸ ਤੇ ਕਿਰਪਾ ਆਪਣੀ ਬਣਾਈ ਰੱਖੇ। Thank you. ਉਹਨਾਂ ਲਈ ਸੀਗੇ, ਬਟ ਉਹ ਆਪਣਾ ਦੁੱਖ ਭੁੱਲ ਕੇ ਪਹਿਲਾਂ ਉਹਨਾਂ ਨੇ ਅਫਸੋਸ ਡੈਡੀ ਉਹਨਾਂ ਦਾ ਕੀਤਾ। ਸੋ ਮਤਲਬ ਮੈਨੂੰ ਪਤਾ ਜੀ, ਕਿਉਂਕਿ ਪੰਜਾਬ ਇੱਕ ਐਸੀ ਜਗ੍ਹਾ, ਐਸੀ ਧਰਤੀ ਹੈ ਜਿੱਥੇ ਪਰਮਾਤਮਾ ਨੇ ਇੰਨਾ ਕੁ ਬਲ ਬਖਸ਼ਿਆ, ਜੇ ਇੱਕ ਬੰਦੇ 'ਤੇ ਪੀੜ ਪਵੇ ਤਾਂ ਪਿੱਛੇ ਉਹਦੇ ਜਾਂ ਇੱਕ ਫੈਮਿਲੀ ਦੇ ਮਗਰ ਤੁਸੀਂ ਲਾ ਲਓ ਵੀਹ ਵੀਹ ਪੱਚੀ ਪੱਚੀ ਜਾਣੇ ਖੜ੍ਹੇ ਨੇ ਉਹਨਾਂ ਦੀ ਮਦਦ ਲਈ। ਸੋ ਆਪਾਂ ਬਹੁਤ ਛੇਤੀ ਇਸ ਭੀੜ ਦੇ ਵਿੱਚੋਂ ਬਾਹਰ ਨਿਕਲ ਆਵਾਂਗੇ।